ਬੱਸੀ ਪਠਾਣਾ ਵਿਖੇ ਸਥਿਤ ਪ੍ਰਾਚੀਨ ਰਾਮ ਮੰਦਿਰ ਦੇ ਵਿੱਚ ਕ੍ਰਿਸ਼ਨ ਜਨਮ ਅਸ਼ਟਮੀ ਦਾ ਤਿਉਹਾਰ ਬੜੀ ਹੀ ਧੂਮ-ਧਾਮ ਤੇ ਸ਼ਰਧਾ ਦੇ ਨਾਲ ਮਨਾਇਆ ਗਿਆ। ਇਸ ਮੌਕੇ ਤੇ ਸ਼ਹਿਰ ਤੋਂ ਇਲਾਵਾ ਆਲੇ ਦੁਆਲੇ ਦੀਆਂ ਸੰਗਤਾਂ ਵੀ ਨਤਮਸਤਕ ਹੋਈਆਂ। ਉੱਥੇ ਹੀ ਸਵੇਰ ਤੋਂ ਮੰਦਿਰ ਦੇ ਵਿੱਚ ਲੰਬੀਆਂ ਲੰਬੀਆਂ ਸ਼ਰਧਾਲੂ ਦੀਆਂ ਲਾਈਨਾਂ ਦੇਖਣ ਨੂੰ ਮਿਲੀਆਂ। ਇਸ ਮੌਕੇ ਤੇ ਸ਼੍ਰੀ ਰਾਮ ਮੰਦਿਰ ਪ੍ਰਬੰਧਕ ਕਮੇਟੀ ਵੱਲੋਂ ਇੱਕ ਸੁੰਦਰ ਝਾਕੀ ਪੇਸ਼ ਕੀਤੀ ਗਈ, ਜਿਸ ਦੇ ਵਿੱਚ ਭਗਵਾਨ ਕ੍ਰਿਸ਼ਨ ਦੇ ਜੀਵਨ ਲੀਲਾ ਦੇ ਬਾਰੇ ਦਰਸਾਇਆ ਗਿਆ। ਇਸ ਮੌਕੇ ਤੇ ਮੰਦਿਰ ਦੇ ਪੰਡਤ ਸੇਵਕ ਰਾਮ ਵੱਲੋਂ ਗੱਲਬਾਤ ਕਰਦਿਆਂ ਹੋਇਆਂ ਕਿਹਾ ਕਿ ਪਿਛਲੇ ਸਾਲ ਨਾਲੋਂ ਇਸ ਸਾਲ ਸੰਗਤਾਂ ਦਾ ਉਤਸ਼ਾਹ ਬਹੁਤ ਜ਼ਿਆਦਾ ਹੈ। ਮੌਸਮ ਖਰਾਬ ਹੋਣ ਦੇ ਕਾਰਨ ਸੰਗਤਾਂ ਦੇ ਵਿੱਚ ਥੋੜੀ ਜਿਹੀ ਗਿਰਾਵਟ ਆਈ ਸੀ, ਤਾਂ ਇਸ ਵਾਰ ਸੰਗਤਾਂ ਹੁਮ ਹੁਮਾ ਕੇ ਪ੍ਰਾਚੀਨ ਸ਼੍ਰੀ ਰਾਮ ਮੰਦਿਰ ਪਹੁੰਚ ਰਹੀਆਂ ਨੇ। ਉੱਥੇ ਹੀ ਉਹਨਾਂ ਨੇ ਕਿਹਾ ਹੈ ਕਿ ਭਗਵਾਨ ਸ਼੍ਰੀ ਕ੍ਰਿਸ਼ਨ ਦੇ ਜੀਵਨ ਦੇ ਨਾਲ ਸੰਬੰਧਿਤ ਸੁੰਦਰ ਝਾਕੀ ਪੇਸ਼ ਕੀਤੀ ਗਈ ਹੈ, ਜੋ ਕਿ ਸ਼ਰਧਾਲੂਆਂ ਦੇ ਮੁੱਖ ਆਕਰਸ਼ਣ ਦਾ ਕੇਂਦਰ ਬਣੀ ਹੈ। ਉੱਥੇ ਹੀ ਉਹਨਾਂ ਨੇ ਸਾਰੇ ਹੀ ਦੇਸ਼ ਵਾਸੀਆਂ ਨੂੰ ਕ੍ਰਿਸ਼ਨ ਜਨਮ ਅਸ਼ਟਮੀ ਮੌਕੇ ਤੇ ਸ਼ੁਭਕਾਮਨਾਵਾਂ ਵੀ ਦਿੱਤੀਆਂ।
ਮੇਰਾ ਦੀਪਕ ਮਿੱਤਲ, ਬੱਸੀ ਪਠਾਣਾ ਤੋਂ ਹੀ। ਦੇਖੋ ਜੀ, ਇਹ ਤਾਂ ਸਾਡਾ ਪਿਛੋਕੜ ਦਾ ਤਿਉਹਾਰ ਹੈ, ਸ਼ੁਰੂ ਤੋਂ ਮਨਾਉਂਦੇ ਆ ਰਹੇ ਹਾਂ। ਇਹ ਸਾਡੀ ਬਿਟਿਆ ਰਾਣੀ ਹੈ, ਜਿਹੜਾ ਕਿ ਅੱਜ ਕ੍ਰਿਸ਼ਨ ਜੀ ਦੇ ਰੂਪ 'ਚ ਇੱਥੇ ਆਈ ਹੈ ਦੂਜੀ ਵਾਰ। ਪਿਛਲੇ ਸਾਲ ਵੀ ਇਹ- ਇਹ- ਇਹਦਾ ਕਾਸ਼ ਵੀ
ਤੇ ਕੀ ਮਕਸਦ ਹੈਗਾ ਹੈ ਜਿਹੜਾ ਇੱਥੇ ਤਿਆਰ ਕਰਕੇ ਲਿਆਏ ਹੋ?
ਵੀ ਇਹਨੂੰ ਧਾਰਮਿਕ ਦੇ ਨਾਲ ਥੋੜਾ ਜਿਹਾ ਜੋੜਿਆ ਜਾਵੇ। ਵੈਸੇ ਵੀ ਇਹ ਬੜੀ ਖੁਸ਼ ਹੁੰਦੀ ਹੈ ਜਦੋਂ ਇਹ ਡਰੈਸ ਪੈਂਦੀ ਹੈ ਜਾਂ ਮੰਦਰ ਜਾਂਦੀ ਹੈ, ਉੱਥੇ ਵੀ ਬਾਏ ਕਰੂਗੀ ਆਉਣ ਵੇਲੇ, ਬਾਏ ਬਾਏ, ਹਰ ਭਗਵਾਨ ਨੂੰ ਬਾਏ ਕਰਦੀ ਹੈ।
ਜਿਹੜੇ ਇੱਥੇ ਰਾਮ ਮੰਦਿਰ ਦੇ ਵਿੱਚ ਨਹੀਂ ਆਏ ਇਸ ਕ੍ਰਿਸ਼ਨ ਜਨਮ ਅਸ਼ਟਮੀ ਮੌਕੇ, ਤਾਂ ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਬਸ ਇਹੀ ਕਹਿ ਸਕਦੇ ਆ ਵੀ ਚਲੋ, ਜਿਹੜਾ ਕੋਈ ਨਹੀਂ ਵੀ ਆਇਆ ਤਾਂ ਆਪਣੇ ਘਰੇ ਵੀ ਮੱਥਾ ਟੇਕੋ, ਆਰਤੀ ਕਰੋ, ਪ- ਪ੍ਰਸ਼ਾਦ ਲਗਾਓ। ਕਈਆਂ ਕੋਲ ਟਾਈਮ ਨਹੀਂ ਹੁੰਦਾ ਟਾਈਮ ਸਿਰ ਪਹੁੰਚਣ ਦਾ। ਅਸੀਂ ਵੀ ਬਸ ਜਲਦੀ ਜਲਦੀ 'ਚ ਆਏ ਹਾਂ ਵੀ।
आज भगवान कृष्ण की जन्माष्टमी प्राचीन राम मंदिर के प्रांगण में बड़े हर्ष और उल्लास के साथ मनाई जा रही है। सभी शहर निवासियों के तत्वावधान में और प्राचीन राम मंदिर प्रबंधक कमेटी के अध्यक्ष श्री सुरजीत सिंगला जी के सभी टीम बड़े तन मन धन के साथ लगी हुई है और बहुत ही सुंदर सीन यहाँ पर तैयार किया गया, जिसमें कि आज प्राचीन राम मंदिर प्रांगण में जो सीन है वो कर्णवध का दिखाया गया। कर्णवध का जो सीन है वो महाभारत से संबंधित है। जब कौरव और पांडवों का युद्ध हुआ था, उसमें कर्ण ने अधर्म का जो साथ दिया, तो जो इसमें कर्णवध इसलिए दिखाया गया कि जो हमेशा अधर्म का साथ देता है, चाहे वो कितना बड़ा ज्ञानी हो, चाहे ज्ञानी हो, चाहे सत्य के पथ पे चलता हो, लेकिन अगर अधर्म का साथ दे रहा हो तो उसका एक ना एक दिन विनाश होता ही होता है। एट लास्ट ਦੇ ਵਿੱਚ कर्ण ने यही किया, महाभारत के साथ अपने कौरवों के साथ लग गया, अधर्म का साथ दिया और अंत में अर्जुन के तीर से उसे हाथ धोना पड़ा, जीवन समाप्त होना पड़ा। और आज भगवान का जन्म ठीक बारह बजे होगा। भगवान का अभिषेक करेंगे और अनेक प्रकार से भगवान का पूजन होगा। छप्पन प्रकार का भगवान भोग भोग भगवान को लगाया जाएगा और बड़े हर्ष उल्लास के साथ आज मनाया जा रहा है। बहुत सारे लोग सीन को देखने के लिए, झांकी को देखने के लिए उत्साहित हैं और लंबी लंबी लाइनें लगी हुई है। प्रसाद बंट रहा है। जो अपने छोटे छोटे बच्चों को गोपाल और राधा रानी बना करके लाए हैं, हमारी मंदिर कमेटी उनको सम्मानित कर रही है और बहुत अच्छा सीन चल रहा है, बड़ा अच्छा दृश्य चल रहा है आज। पिछले साल से उत्साह इस बार ज़्यादा अच्छा है। ज़्यादा अच्छा इसलिए कि पिछली बार थोड़ा सा जन्माष्टमी के अंतर्गत थोड़ा बारिश हो गई थी, लेकिन इस बार उत्साह बहुत ज़्यादा अच्छा है। मौसम भी बड़ा अच्छा साथ दे रहा है और लोगों का बड़ा उत्साह है। सभी प्रशासनिक प्रशासनिक सदस्य सभी लोग अपना साथ दे रहे हैं और मंदिर कमेटी बहुत बढ़िया ढंग से लगी हुई है। सभी लोग बहुत अच्छा कार्य कर रहे हैं। शुभकामना तो प्राचीन राम मंदिर प्रबंधक कमेटी की तरफ से और राम मंदिर की तरफ से सारे देशवासियों को जन्माष्टमी की हार्दिक शुभकामनाएं।
ਸਭ ਤੋਂ ਪਹਿਲਾਂ ਤਾਂ ਤੁਹਾਡੇ ਚੈਨਲ ਦੇ ਮਾਧਿਅਮ ਨਾਲ ਸਾਰਿਆਂ ਨੂੰ ਜਨਮ ਅਸ਼ਟਮੀ ਦੀਆਂ ਲੱਖ ਲੱਖ ਵਧਾਈਆਂ। ਤੇ ਇਹੀ ਦੇਖੋ, ਅਸੀਂ ਤਾਂ ਇਹੀ ਕਹਿੰਦੇ, ਪਹਿਲਾਂ ਤਾਂ ਸਭ ਤੋਂ ਪਹਿਲਾਂ ਰਾਮ ਮੰਦਿਰ ਨੂੰ ਬਹੁਤ ਹੀ ਮੁਬਾਰਕਾਂ, ਕਿਉਂਕਿ ਜਿਹੜੇ ਇਹਨਾਂ ਦੇ ਮੈਂਬਰ ਲੱਗੇ ਹੋਏ ਨੇ ਵਿਚਾਰੇ ਕਿੰਨੇ ਦਿਨ ਤੋਂ ਮਿਹਨਤ ਕਰ ਰਹੇ ਨੇ ਤੇ ਝਾਂਕੀ ਬਹੁਤ ਹੀ ਜ਼ਿਆਦਾ ਸੋਹਣੀ ਹੈ। ਇਹਦੇ ਵਿੱਚ ਦੇਖੋ, ਜਨਮ ਅਸ਼ਟਮੀ ਦਾ ਜਿਹੜਾ ਤਿਉਹਾਰ ਹੈ, ਇਹ ਕ੍ਰਿਸ਼ਨ ਜੀ ਦੇ ਜਿਹੜੇ ਬਾਲ ਰੂਪ ਦੇ ਵਿੱਚ ਮਨਾਇਆ ਜਾਂਦਾ ਹੈ ਤੇ ਇਹਦੇ ਵਿੱਚ ਅਲੱਗ-ਅਲੱਗ ਮੰਦਿਰਾਂ ਦੇ ਵਿੱਚ ਜਿਹੜੀ ਕ੍ਰਿਸ਼ਨ ਜੀ ਦੀਆਂ ਬਾਲ ਲੀਲਾ ਦੀਆਂ ਉਹ ਹੈ ਕਲਾਵਾਂ ਨੇ, ਜੋ ਵੀ ਹੈ, ਉਹਨਾਂ ਦਾ ਸਾਰਾ ਉਹ ਸਰੂਪ ਬਣਾ ਕੇ ਸਭ ਨੂੰ ਬੱਚਿਆਂ ਨੂੰ ਜਾਗਰੂਕ ਕੀਤਾ ਜਾਂਦਾ। ਤੇ ਅਸੀਂ ਦੇਖੋ ਸਾਰੇ ਪਬਲਿਕ ਨੂੰ ਇਹੀ ਅਪੀਲ ਕਰਦੇ ਹਾਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਕਿ ਤਾਂ ਕਿ ਵੱਧ ਤੋਂ ਵੱਧ ਆਪਣੇ ਬੱਚਿਆਂ ਨੂੰ ਧਾਰਮਿਕ ਪ੍ਰੋਗਰਾਮਾਂ 'ਚ ਜੋੜੋ, ਉਹਨਾਂ ਨੂੰ ਇਸ ਗੱਲਾਂ ਬਾਰੇ ਸੁਚੇਤ ਕਰੋ ਕਿ ਆਪਣੇ ਕਿਸ ਤਰ੍ਹਾਂ ਤਿਉਹਾਰ ਮਨਾਏ ਜਾਂਦੇ ਨੇ, ਕਿਸ ਤਰ੍ਹਾਂ, ਕਿਉਂਕਿ ਲੋਕ ਨਾ ਅੱਜ ਦੇ ਜਿਹੜਾ ਜ਼ਮਾਨਾ ਚੱਲ ਰਿਹਾ ਜੀ, ਇਹਦੇ ਵਿੱਚ ਲੋਕ ਮੋਬਾਈਲਾਂ ਕੰਨੀ ਜ਼ਿਆਦਾ ਧਿਆਨ ਦੇਣ ਕਰਕੇ ਇੱਧਰ ਨੂੰ ਜਿਹੜੀ ਸਮਾਜਿਕ ਚੀਜ਼ਾਂ ਨੇ ਇਹਦੇ ਵਿੱਚ ਜ਼ਿਆਦਾ ਉਹ ਹੋ ਗਏ। ਇਸ ਕਰਕੇ ਸਮਾਜਿਕ ਬੁਰਾਈਆਂ ਨੂੰ ਦੂਰ ਕਰਨ ਲਈ ਤਾਂ ਅਸੀਂ ਸਾਨੂੰ ਇਹੀ ਉਹ ਹੈ ਵੀ ਆਪਣੇ ਬੱਚਿਆਂ ਨੂੰ ਵੱਧ ਤੋਂ ਵੱਧ ਧਾਰਮਿਕ ਕੰਮਾਂ 'ਚ ਜੋੜਿਆ ਜਾਵੇ। ਦੇਖੋ, ਸ਼ਹਿਰ ਵਾਸੀਆਂ ਨੂੰ ਤਾਂ ਇਹੀ ਅਪੀਲ ਹੈ ਕਿ ਵੀ ਆਪਣੇ ਬੱਚਿਆਂ ਨੂੰ ਵੱਧ ਤੋਂ ਵੱਧ ਦੇਖੋ ਮੰਦਿਰ, ਧਾਰਮਿਕ ਚੀਜ਼ਾਂ ਵਾਲੇ ਗੁਰਦੁਆਰੇ, ਜਿੱਥੇ ਵੀ ਤੁਸੀਂ ਜਾਣਾ ਚਾਹੁੰਦੇ ਹੋ ਉੱਥੇ ਤੁਸੀਂ ਜੋੜੋ, ਤਾਂ ਕਿ ਆਪਣੇ ਬੱਚੇ ਕਿਸੇ ਵੀ ਸਮਾਜਿਕ ਬੁਰਾਈਆਂ ਕੰਨੀ ਨਾ ਜਾਣ, ਨਸ਼ਿਆਂ ਕੰਨੀ ਨਾ ਜਾਣ। ਤੇ ਬਸ ਮੇਰੀ ਤਾਂ ਇਹੀ ਅਪੀਲ ਹੈ।